ਪੜ੍ਹਾਈ ਕਰੋ, ਨੰਬਰ ਲਓ, ਤੁਹਾਡੇ ਘਰੇ ਚਿੱਠੀ ਆਉਂਦੀ ਹੈ ਸਰਕਾਰ ਦੀ ਕਿ ਆ ਜਾਓ ਜੀ, ਬਹੁਤ ਬੜੀ ਕੁਰਸੀ ਆਪਕਾ ਇੰਤਜ਼ਾਰ ਕਰ ਰਹੀ ਹੈ, ਆਈਏ, welcome.
ਤੇ ਮੈਂ ਬਤੌਰ ਐਕਸਾਈਜ਼ ਤੇ ਟੈਕਸੇਸ਼ਨ ਇੰਸਪੈਕਟਰ ਸਿਲੈਕਟ ਹੋਈ ਸੀ ਤੇ ਮੈਂ ਇਸ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨੀਆਂ ਪੈਂਡਿੰਗ ਪੁਰਾਣੀ ਵੈਕੈਂਸੀਜ਼ ਕੱਢੀਆਂ ਤੇ ਬਹੁਤ ਫੇਅਰ ਤਰੀਕੇ ਨਾਲ ਸਾਰਾ ਐਗਜ਼ਾਮੀਨੇਸ਼ਨ ਪ੍ਰੋਸੈਸ ਹੋਇਆ ਤੇ ਬਹੁਤ ਫੇਅਰ ਕੈਂਡੀਡੇਟਸ ਹੀ ਨਿਕਲ ਕੇ ਆਏ ਨੇ। ਤੇ ਜੇ ਇੱਦਾਂ ਹੀ ਰਿਕਰੂਟਮੈਂਟ ਪ੍ਰੋਸੈਸ ਚੱਲਦਾ ਰਿਹਾ ਤੇ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੇ ਨੌਜਵਾਨ ਬਾਹਰ ਨਾ ਜਾਣ ਦੀ ਬਜਾਏ ਪੰਜਾਬ 'ਚ ਹੀ ਰਹਿਣਾ ਪਸੰਦ ਕਰਨਗੇ।
ਮੈਂ Rohit Kumar, Excise and Taxation Inspector, ਸਾਲ 2023 ਦੇ ਵਿੱਚ ਪੰਜਾਬ ਸਰਕਾਰ ਦੁਆਰਾ ਨਿਯੁਕਤ ਹੋਇਆ। ਸਾਡੀ ਭਰਤੀ ਬਹੁਤ ਹੀ ਟਰਾਂਸਪੇਰੈਂਟ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਮੁਕੰਮਲ ਕੀਤੀ ਗਈ ਹੈ। ਅਸੀਂ ਬਿਨਾਂ ਕੋਈ ਪੈਸਾ ਦਿੱਤੇ ਇਮਾਨਦਾਰੀ ਨਾਲ ਇਹ ਨੌਕਰੀ ਕਰ ਰਹੇ ਹਾਂ।
ਹੇ ਪ੍ਰਮਾਤਮਾ, ਕੋਈ ਇਹੋ ਜਿਹਾ ਫੈਸਲਾ ਨਾ ਕਰਾਈਂ ਜਿਹਦੇ ਨਾਲ ਗਰੀਬ ਦਾ ਚੁੱਲ੍ਹੇ ਦਾ ਅੱਗ ਬੰਦ ਹੋ ਜੇ। ਇਹੋ ਜਿਹੇ ਫੈਸਲੇ ਕਰਾਈਂ ਗਰੀਬ ਦੇ ਚੁੱਲ੍ਹੇ ਦੀ ਅੱਗ ਬਲੇ, ਖੁਸ਼ੀਆਂ ਦੇ ਦੀਵੇ ਜਗਣ, ਤਰੱਕੀਆਂ ਦੇ ਦੀਵੇ ਜਗਣ।
ਨੌਕਰੀਆਂ ਦੇ ਰਹੀ ਹੈ ਪੰਜਾਬ ਸਰਕਾਰ, ਨੌਜਵਾਨ ਕਰ ਰਹੇ ਨੇ ਆਪਣੇ ਸੁਪਨੇ ਸਾਕਾਰ।